ਸ਼੍ਰੀ ਫਤੇਗੜ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਦੇ ਵੱਲੋਂ ਲਗਾਤਾਰ ਫਤੇਗੜ ਦੇ ਵਿੱਚ ਵਰਕਰਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਤੇ ਅੱਜ ਉਹਨਾਂ ਦੇ ਵੱਲੋਂ ਅੱਜ ਚੋਣ ਪ੍ਰਚਾਰ ਆਰੰਭ ਕਰ ਦਿੱਤਾ ਗਿਆ ਜਿਸ ਦੇ ਤਹਿਤ ਉਹ ਅੱਜ ਫਤੇਗੜ ਸਾਹਿਬ ਦੇ ਵੱਖ-ਵੱਖ ਥਾਵਾਂ ਤੇ ਪਹੁੰਚੇ ਜਿੱਥੇ ਉਹਨਾਂ ਦੇ ਵੱਲੋਂ ਵਰਕਰਾਂ ਨਾਲ ਮੁਲਾਕਾਤ ਵੀ ਕੀਤੀ ਗਈ ਤੇ ਜ਼ਬਰਦਸਤ ਚੋਣ ਪ੍ਰਚਾਰ ਵੀ ਕੀਤਾ ਗਿਆ ਉੱਥੇ ਹੀ ਉਹਨਾਂ ਨੇ ਵਿਰੋਧੀ ਧਿਰਾਂ ਦੇ ਉੱਤੇ ਵੀ ਨਿਸ਼ਾਨੇ ਸਾਧਦੇ ਨੇ ਵਿਰੋਧੀ ਧਿਰਾਂ ਦੇ ਬਾਰੇ ਬੋਲਦੇ ਹੋਏ ਉਹਨਾਂ ਨੇ ਰੱਖੀ ਕੁਝ ਕਹਿਣਾ ਆਓ ਸੁਣਦੇ ਹਾਂ ਲੋਕ ਸਭਾ ਹਲਕਾ ਫਤੇਗੜ ਸਾਹਿਬ ਦੇ ਸਰਹੰਦ ਦੇ ਏਰੀਆ ਜਿਹਨੂੰ ਆਪਾਂ ਫਤੇਗੜ ਸਾਹਿਬ ਵਿਧਾਨ ਸਭਾ ਸੀਟ ਕਹਿੰਦੇ ਆ ਉਹਦੇ ਵੱਖ-ਵੱਖ ਪਿੰਡਾਂ ਦਾ ਸਵੇਰ ਤੋਂ ਦੌੜਾ ਚੱਲ ਰਿਹਾ ਹੈ ਵੱਖ-ਵੱਖ ਪਿੰਡਾਂ ਦੇ ਜਿਹੜੇ ਗਰੁੱਪ ਬਣਾ ਕੇ ਅਸੀਂ ਮੇਨ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਸੰਗਤ ਵਿੱਚ ਬਹੁਤ ਭਾਰੀ ਉਤਸ਼ਾਹ ਲੋਕ ਸਭਾ ਚੋਣ ਨੂੰ ਲੈ ਕੇ ਕੰਮ ਦੀ ਰੁੱਤ ਹੋਣ ਦੇ ਬਾਵਜੂਦ ਵੀ ਲੋਕ ਜਿਹੜੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਸਾਨੂੰ ਸੁਣਨ ਵਾਸਤੇ ਆ ਰਹੇ ਨੇ ਮੈਂ ਸਮਝਦਾ ਕਿ ਇਹ ਹਲਕਾ ਜਿਹੜਾ ਪੰਥਕ ਹਲਕੇ ਦੇ ਰੂਪ ਦੇ ਵਿੱਚ ਉੱਪਰ ਕੇ ਸਾਹਮਣੇ ਆਊਗਾ ਔਰ ਇਸ ਹਲਕੇ ਤੋਂ ਅਸੀਂ ਬਿੱਜੀਤ ਪ੍ਰਾਪਤ ਕਰਕੇ ਇਹ ਸੀਟ ਪਾਰਟੀ ਦੀ ਝੋਲੀ 'ਚ ਪਾਵਾਂਗੇ ਅੱਜ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕੈਂਡੀਡੇਟ ਸਾਹਿਬ ਬਿਕਰਮਜੀਤ ਸਿੰਘ ਜੀ ਖਾਲਸਾ ਬਿਜਾ ਸੁਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਆਏ ਸੀ ਅੱਜ ਪਹਿਲਾ ਦਿਨ ਸੀ ਉਹਨਾਂ ਦਾ ਅਸੀਂ ਪਿੰਡਾਂ 'ਚ ਉਹਨਾਂ ਦੇ ਜਿਹੜੀਆਂ ਮੀਟਿੰਗਸ ਰੈਂਪੇ ਡਲਾਵੀਆਂ ਹੋ ਰਹੀਆਂ ਸੀ ਉਹ ਰੱਖਿਆ ਸੀ ਬਹੁਤ ਵਧੀਆ ਹੁਸ਼ਿਆਰ ਲੋਕਾਂ ਵਿੱਚ ਬੜੀ دیر ਬਾਅਦ ਇਹਨਾਂ ਸ਼ਾਹ ਦੇਖਣ ਨੂੰ ਮਿਲ ਰਿਹਾ। ਉਹ ਵਾਕੇ ਡੋ ਮਿੱਟੀਆਂ ਦੇ ਵਿੱਚ ਪਹੁੰਚ ਰਹੇ ਨੇ ਔਰ ਸ਼ੁਕਰਾਨਾ ਕਰ ਰਹੇ ਹੈ ਜਿਹੜਾ ਭਾਜਪਾ ਦੇ ਨਾਲ ਸ਼੍ਰੋਮਣੀ ਕਾਦੀ ਦਾ ਸੁਮਝੌਤਾ ਨਹੀਂ ਕੀਤਾ ਕਿਉਂਕਿ ਇਹ ਪਾਰਟੀ ਜਿਵੇਂ ਕਾਂਗਰਸ ਸਿੱਖ ਮਾਰੂ ਪਾਰਟੀ ਹੈ ਉਸੇ ਤਰੀਕੇ ਨਾਲ ਜਿਹੜੀ ਭਾਜਪਾ ਹੈ ਇਹ ਵੀ ਕਿਸਾਨ ਮਾਰੂ ਪਾਰਟੀ ਹੈ। ਸੋ ਅੱਜ ਵਧੀਆ ਹੰਗਾਰਾ ਵਧੀਆ ਤਰੀਕੇ ਦਾ ਜਿਹੜੀ ਕੈਂਪੇਨਿੰਗ ਹੈ ਉਹਦੀ ਅਰੰਭਤਾ ਹੋਈ ਹੈ। ਕਿਹੜੇ ਕਿਹੜੇ ਪਿੰਡ ਤੋਂ ਕਿਤੇ ਅੱਜ ਇਸ ਦੀ ਤਕਰੀਬਾ ਤਿੰਨ ਤੇ ਚਾਰ ਚਾਰ ਪਿੰਡਾਂ ਦਾ ਪ੍ਰੋਗਰਾਮ ਰੱਖਿਆ ਹੈ। 58 ਪਿੰਡ ਸਾਡੇ ਅੱਜ ਕਵਰ ਹੋਏ ਆ ਔਰ ਵਧੀਆ ਤਰੀਕੇ ਨਾਲ ਖੁਸ਼ਹਾਲ ਲੋਕਾਂ ਦੇ ਵਿੱਚ ਚਾਹ ਪਾਣੀ ਦਾ ਲੰਗਰ ਮਠਿਆ ਦਾ ਲੰਗਰ ਗੁੜ ਆਪਣਾ ਲੱਡੂ ਵਗੈਰਾ ਇਹ ਸਾਰਾ ਕੁਝ ਨਾਲ ਸਰਵ ਕਰ ਰਹੇ ਨੇ